ਜੋ ਆਪ ਪੰਜਾਬ ਆਇਆ ਵਿਦੇਸ਼ੀ ਧਰਤੀ ਨੂੰ ਛੱਡ ਕੇ ਪੰਜਾਬ ਦੇ ਹੱਕਾਂ ਵਾਸਤੇ ਲੜਨ ਲਈ, ਕਿਸੇ ਦੇ ਵੀ ਪੰਜਾਬ ਛੱਡਣ ਦੀ ਹਮਾਇਤ ਕਰ ਨਹੀਂ ਸਕਦਾ। ਉਸ ਦੀ ਜਥੇਬੰਦੀ ਇਸ ਦੀ ਹਮਾਇਤ ਕਿਉਂ ਕਰੇਗੀ ਕਿ ਪੰਜਾਬ ਨੂੰ ਛੱਡ ਕੇ ਚਲੇ ਜਾਓ? ਗਰੀਬੀ ਵਿੱਚ ਰਹਿ ਕੇ ਜਿਸ ਸੰਘਰਸ਼ ਕੀਤਿਆਂ ਜੇ ਪੰਜਾਬ ਬਚ ਸਕਦਾ ਹੈ ਤੇ ਬਚਾਉਣ ਦਾ ਯਤਨ ਹੋਣਾ ਚਾਹੀਦਾ ਹੈ। ਇਸ ਗੱਲ ਉੱਤੇ ਇੰਨੀ ਹਾਏ ਤੋਬਾ ਕਰਨ ਦੀ ਕੀ ਜ਼ਰੂਰਤ ਹੈ? ਇਮਾਨ ਸਿੰਘ ਖਾਰਾ ਨੇ ਕੁਝ ਵੀ ਗਲਤ ਨਹੀਂ ਕਿਹਾ। ਪੰਜਾਬ ਨੂੰ ਪੰਜਾਬੀਆਂ ਦੀ ਜ਼ਰੂਰਤ ਹੈ। ਪੰਜਾਬ ਛੱਡ ਕੇ ਜਾਣ ਨਾਲ ਸੰਘਰਸ਼ ਕਮਜ਼ੋਰ ਹੋ ਰਿਹਾ ਹੈ। ਦਿਨੋ ਦਿਨ ਪਿੰਡਾਂ ਦੇ ਪਿੰਡ ਸੁੰਨੇ ਹੋ ਰਹੇ ਨੇ। ਸਟੇਟ ਤਾਂ ਇਹੀ ਚਾਹੁੰਦੀ ਹੈ ਤੇ ਪੰਥਕ ਸੰਘਰਸ਼ੀ ਇਹ ਕਿਉਂ ਚਾਹੁੰਦੇ ਨੇ ਕਿ ਪੰਜਾਬ ਪੰਜਾਬੀਆਂ ਤੋਂ ਬਿਨਾਂ ਹੋ ਜਾਵੇ? ਆਪਣੀ ਤੇ ਇਹੀ ਅਰਦਾਸ ਹੈ, ਸੱਚੇ ਪਾਤਸ਼ਾਹ ਪੰਜਾਬ ਨੂੰ ਛੱਡ ਕੇ ਕੋਈ ਨਾ ਜਾਵੇ, ਰੁੱਖੀ ਸੁੱਖੀ ਖਾ ਕੇ ਵੀ ਕਿ ਪੰਜਾਬ ਦੇ ਵਿੱਚ ਰਹਿਣ ਦਾ ਬਲ ਬਖਸ਼ੋ। ਇੱਥੇ ਸ਼ਰੇਆਮ ਬਾਹਰਲੇ ਸੂਬਿਆਂ ਤੋਂ ਲਿਆ ਕੇ ਵਸਾਏ ਜਾ ਰਹੇ ਨੇ ਤੇ ਜੇ ਉਹਨਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਤੇ ਫਿਰ ਮੁੜ ਕੇ ਇਸ ਧਰਤੀ ਦੇ ਉੱਤੇ ਸਾਡੇ ਸੰਘਰਸ਼ ਦੀ ਕੀ ਰੂਪ ਰੇਖਾ ਬਣੇਗੀ? ਉਹਨਾਂ ਨੂੰ ਉਖਾੜਨਾ, ਉਹਨਾਂ ਨੂੰ ਇੱਥੋਂ ਕੱਢਣਾ ਕਿੰਨਾ ਆਸਾਨ ਹੋਵੇਗਾ? ਸਿੱਖਾਂ ਦੇ ਪੰਜਾਬ ਛੱਡ ਕੇ ਬਾਹਰ ਵਸਣ ਨਾਲ ਹੀ ਮਸਲੇ ਹੱਲ ਹੁੰਦੇ ਨੇ ਤੇ ਆਸਾਨ ਜਿਹਾ ਤਰੀਕਾ ਸਰਕਾਰਾਂ ਤੋਂ ਚਾਹੁੰਦੀਆਂ ਨੇ ਕਿ ਸਾਰੇ ਨਿਕਲ ਜਾਓ, ਪੰਜਾਬ ਖਾਲੀ ਕਰ ਜਾਓ ਤੇ ਮਸਲਾ ਖਤਮ। ਸੰਘਰਸ਼ ਕਿਸ ਲਈ ਹੋ ਰਿਹਾ ਹੈ? ਫਿਰ ਸੰਘਰਸ਼ ਲਈ ਹੋਣਾ ਚਾਹੀਦਾ ਕਿ ਛੇਤੀ ਛੇਤੀ ਪੰਜਾਬ ਛੱਡੀਏ, ਕੰਮ ਨਿਬੇੜੀਏ। ਸੋ ਤੁਹਾਡਾ ਕੀ ਖਿਆਲ ਹੈ? ਜੋ ਆਪ ਪੰਜਾਬ ਆਇਆ ਵਿਦੇਸ਼ੀ ਧਰਤੀ ਨੂੰ ਛੱਡ ਕੇ ਪੰਜਾਬ ਦੇ ਹੱਕਾਂ ਵਾਸਤੇ ਲੜਨ ਲਈ, ਕਿਸੇ ਦੇ ਵੀ ਪੰਜਾਬ ਛੱਡਣ ਦੀ ਹਮਾਇਤ ਕਰ ਨਹੀਂ ਸਕਦਾ। ਉਸ ਦੀ ਜਥੇਬੰਦੀ ਇਸ ਦੀ ਹਮਾਇਤ ਕਿਉਂ ਕਰੇਗੀ ਕਿ ਪੰਜਾਬ ਨੂੰ ਛੱਡ ਕੇ ਚਲੇ ਜਾਓ? ਗਰੀਬੀ ਵਿੱਚ ਰਹਿ ਕੇ ਜਿਸ ਸੰਘਰਸ਼ ਕੀਤਿਆਂ ਜੇ ਪੰਜਾਬ ਬਚ ਸਕਦਾ ਹੈ ਤੇ ਬਚਾਉਣ ਦਾ ਯਤਨ ਹੋਣਾ ਚਾਹੀਦਾ ਹੈ। ਇਸ ਗੱਲ ਉੱਤੇ ਇੰਨੀ ਹਾਏ ਤੋਬਾ ਕਰਨ ਦੀ ਕੀ ਜ਼ਰੂਰਤ ਹੈ? ਇਮਾਨ ਸਿੰਘ ਖਾਰਾ ਨੇ ਕੁਝ ਵੀ ਗਲਤ ਨਹੀਂ ਕਿਹਾ। ਪੰਜਾਬ ਨੂੰ ਪੰਜਾਬੀਆਂ ਦੀ ਜ਼ਰੂਰਤ ਹੈ। ਪੰਜਾਬ ਛੱਡ ਕੇ ਜਾਣ ਨਾਲ ਸੰਘਰਸ਼ ਕਮਜ਼ੋਰ ਹੋ ਰਿਹਾ ਹੈ। ਦਿਨੋ ਦਿਨ ਪਿੰਡਾਂ ਦੇ ਪਿੰਡ ਸੁੰਨੇ ਹੋ ਰਹੇ ਨੇ। ਸਟੇਟ ਤਾਂ ਇਹੀ ਚਾਹੁੰਦੀ ਹੈ ਤੇ ਪੰਥਕ ਸੰਘਰਸ਼ੀ ਇਹ ਕਿਉਂ ਚਾਹੁੰਦੇ ਨੇ ਕਿ ਪੰਜਾਬ ਪੰਜਾਬੀਆਂ ਤੋਂ ਬਿਨਾਂ ਹੋ ਜਾਵੇ? ਆਪਣੀ ਤੇ ਇਹੀ ਅਰਦਾਸ ਹੈ, ਸੱਚੇ ਪਾਤਸ਼ਾਹ ਪੰਜਾਬ ਨੂੰ ਛੱਡ ਕੇ ਕੋਈ ਨਾ ਜਾਵੇ, ਰੁੱਖੀ ਸੁੱਖੀ ਖਾ ਕੇ ਵੀ ਕਿ ਪੰਜਾਬ ਦੇ ਵਿੱਚ ਰਹਿਣ ਦਾ ਬਲ ਬਖਸ਼ੋ। ਇੱਥੇ ਸ਼ਰੇਆਮ ਬਾਹਰਲੇ ਸੂਬਿਆਂ ਤੋਂ ਲਿਆ ਕੇ ਵਸਾਏ ਜਾ ਰਹੇ ਨੇ ਤੇ ਜੇ ਉਹਨਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਤੇ ਫਿਰ ਮੁੜ ਕੇ ਇਸ ਧਰਤੀ ਦੇ ਉੱਤੇ ਸਾਡੇ ਸੰਘਰਸ਼ ਦੀ ਕੀ ਰੂਪ ਰੇਖਾ ਬਣੇਗੀ? ਉਹਨਾਂ ਨੂੰ ਉਖਾੜਨਾ, ਉਹਨਾਂ ਨੂੰ ਇੱਥੋਂ ਕੱਢਣਾ ਕਿੰਨਾ ਆਸਾਨ ਹੋਵੇਗਾ? ਸਿੱਖਾਂ ਦੇ ਪੰਜਾਬ ਛੱਡ ਕੇ ਬਾਹਰ ਵਸਣ ਨਾਲ ਹੀ ਮਸਲੇ ਹੱਲ ਹੁੰਦੇ ਨੇ ਤੇ ਆਸਾਨ ਜਿਹਾ ਤਰੀਕਾ ਸਰਕਾਰਾਂ ਤੋਂ ਚਾਹੁੰਦੀਆਂ ਨੇ ਕਿ ਸਾਰੇ ਨਿਕਲ ਜਾਓ, ਪੰਜਾਬ ਖਾਲੀ ਕਰ ਜਾਓ ਤੇ ਮਸਲਾ ਖਤਮ। ਸੰਘਰਸ਼ ਕਿਸ ਲਈ ਹੋ ਰਿਹਾ ਹੈ? ਫਿਰ ਸੰਘਰਸ਼ ਲਈ ਹੋਣਾ ਚਾਹੀਦਾ ਕਿ ਛੇਤੀ ਛੇਤੀ ਪੰਜਾਬ ਛੱਡੀਏ, ਕੰਮ ਨਿਬੇੜੀਏ। ਸੋ ਤੁਹਾਡਾ ਕੀ ਖਿਆਲ ਹੈ?